ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦੇ ਵਿੱਚ ਦੋਸਤੋ ਖੜੇ ਆ। ਵੀਰ ਨਿਸ਼ਾਨ ਦੇ ਕੋਲੇ ਆਏ ਆ ਦੋਸਤੋ ਤੇ ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਜਿਹੜੇ ਆ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ, ਤੁਸੀਂ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਦਿਖਾ ਦਾਂਗੇ। ਚਾਰੇ ਦੋਸਤੋ, ਦੋ ਤਾਂ ਬਿਲਕੁਲ ਦੂਜੇ ਦੂਜੇ ਸੂਬੇ ਦੇ ਵਿੱਚ ਮੱਝਾਂ ਨੇ, ਝੋਟੀਆਂ ਨੇ, ਤੇ ਦੋ ਝੋਟੀਆਂ ਜਿਹੜੀਆਂ ਦੋਸਤੋ ਪਹਿਲਣਾਂ ਨੇ, ਠੀਕ ਹੈ। ਇੱਕ ਤਾਂ ਪਹਿਲਣ ਝੋਟੀ ਸੂਈ ਆ, ਇੱਕ ਬਹੁਤ ਕਮਾਲ ਦੀ ਚੀਜ਼, ਇੱਕ ਬਿਲਕੁਲ ਜਿਹੜਾ ਗਿਫਟ ਚੀਜ਼ ਜਿਹੜੀ ਵਿਖਾਵਾਂਗੇ ਦੋਸਤੋ, ਪਹਿਲੇ ਸੂਏ ਸੂਣੀ ਆ, ਦੋਂਦੀ ਝੋਟੀ। ਸੋ ਕਾਫੀ ਸੋਹਣੀ ਝੋਟੀ ਆ। ਸੋ ਚਾਹਵਾਨ ਵੀਰ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਜਿਹੜਾ ਪਸ਼ੂ ਪਸੰਦ ਆਊਗਾ, ਤਸੱਲੀ ਆ, ਨਰਕ ਪਰਖ ਆਪਣੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਚੀਮਾ ਪਿੰਡ ਥੋੜੀ ਦੂਰੀ ਤੇ ਆ ਦੋਸਤੋ, ਦੁਬਲੀ ਪਿੰਡ ਬਿਲਕੁਲ ਲਾਗੇ ਆ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਬਰਵਾਲੇ ਕਰਨੀ ਆ, ਨਿਸ਼ਾਨ ਬਾਈ ਦੇ ਕੋਲੇ ਆ, ਠੀਕ ਆ ਜੀ। ਤੇ ਪੰਦਰਾਂ ਅਗਸਤ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਨੋਟ ਕਰ ਲਓ, ਕੋਈ ਦੁਪਹਿਰ ਦਾ ਜਿਹੜਾ ਦੋਸਤੋ ਦੋ ਕੁ ਵਜੇ ਦੁਪਹਿਰ ਦਾ ਸਮਾਂ ਹੈਗਾ ਜੀ, ਠੀਕ ਆ। ਤੇ ਪਸ਼ੂ ਨਗ ਜਿਹੜੇ ਆ ਸਾਰੇ ਵਧੀਆ ਚੰਗੇ ਆ, ਸੋਏ ਸੋਏ ਪਸ਼ੂ ਦੀ ਤਸੱਲੀ ਆ, ਉਹ ਵੀ ਆਪਾਂ ਕਰ ਲਾਂਗੇ, ਬਿਲਕੁਲ ਚਵਾਈਆਂ ਤੁਹਾਨੂੰ ਦਿਖਾ ਦਾਂਗੇ ਵੀਡੀਓ ਦੇ ਵਿੱਚ। ਸੋ ਤਸੱਲੀ ਦੇ ਨਾਲ ਜਿਹੜੀ ਦੋਸਤੋ ਤੁਸੀਂ ਆਪਣੀ ਵੀਡੀਓ ਜ਼ਰੂਰ ਦੇਖ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਬਾਈ ਨਿਸ਼ਾਨ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਦੋਸਤੋ ਅੱਜ ਇਹਨਾਂ ਪਸ਼ੂਆਂ ਦੀ, ਠੀਕ ਹੈ ਜੀ। ਆ ਜਾਓ ਜੀ ਨਿਸ਼ਾਨ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਵੀਰ ਜੀ ਠੀਕ ਠਾਕ?
ਹਾਂਜੀ, ਕਿਰਪਾ ਜੀ ਵਾਹਿਗੁਰੂ ਜੀ ਦੀ।
ਚਲੋ ਵਧੀਆ ਚਾਹੀਦੇ। ਅੱਛਾ ਨਿਸ਼ਾਨ ਭਰਾ, ਪਸ਼ੂ ਅੱਜ ਵੀ ਕਮਾਲ ਦੇ ਆਏ ਹੋਏ ਹੈ ਹਰ ਵਾਰ ਦੀ ਤਰ੍ਹਾਂ।
ਹਾਂਜੀ
ਪਸ਼ੂ ਚਲੋ ਪਹਿਲਾਂ ਵੀ ਵੱਡੇ ਤੁਸੀਂ ਕਾਫੀ ਸੋਹਣੇ ਪਸ਼ੂ ਤੇ ਵੱਡੇ ਆਉਂਦੇ ਆਪਣੇ ਘਰੇ, ਤੇ ਅੱਜ ਵੀ ਝੋਟੀਆਂ ਮੈਨੂੰ ਲੱਗਦਾ ਵੀ ਜ਼ਿਆਦਾ ਗਿਣਤੀ ਆ, ਤੇ niliravi ਤੇ ਨੀਲੀ ਦੇ ਪਸ਼ੂ ਵੀ ਅੱਜ ਵਧੇਰੇ ਹੈਗੇ ਆ, ਠੀਕ ਆ।
ਹਾਂਜੀ ਹਾਂਜੀ
ਤੇ ਸੂਏ ਸਵਾਇਆਂ ਦੀ ਗਿਣਤੀ ਅੱਜ ਜ਼ਿਆਦੀ ਆ। ਬਾਕੀ ਇੱਕ ਜਿਹੜੀ ਕਮਾਲ ਦੀ ਚੀਜ਼ ਆ, ਝੋਟੀ ਆ ਦੋਂਦੀ ਆ, ਉਹ ਗੱਭਣ ਆ ਇਕੱਲੀ ਹੈ ਜੀ,
ਹਾਂਜੀ, ਉਹ ਗੱਬਣਾ ਦੋਂਦੀ ਕੱਟੀ ਆ ਜੀ।
ਬਿਲਕੁਲ ਦੋਂਦੀ ਕੱਟੀ ਆ।
ਹਾਂਜੀ ਹਾਂਜੀ
ਤੇ ਨਿਸ਼ਾਨ ਵੀਰੇ ਪਹਿਲੇ ਨੰਬਰ ਤੇ ਸੂਏ ਸਵਾਏ ਪਸ਼ੂ ਦਿਖਾ ਦਈਏ, ਤੇ ਬਾਕੀ ਪੂਰੀ ਤਸੱਲੀ ਦੇ ਦਿਓ ਜੇ ਪਸ਼ੂ ਦੀ, ਥਣਾਂ ਦੀ, ਧਾਰਾਂ ਦੀ, ਭਾਰ ਪਿੱਛੇ ਤੋਂ ਪੂਰੀ ਐਂ ਡਿਟੇਲ ਖੋਲ੍ਹ ਕੇ ਦੱਸ ਦਿਓ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਤੇ ਨਿਸ਼ਾਨ ਭਾਈ ਪਹਿਲੇ ਨੰਬਰ ਤੇ ਆਪਾਂ ਜਿਹੜੀ ਇਹ ਝੋਟੀ ਦਿਖਾਉਣੀ ਹੈ, ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਦੂਜੇ ਸੂਏ ਆ, ਸੂਈ ਨੂੰ ਇਹਨੂੰ ਅੱਜ ਚਾਰ ਪੰਜ ਦਿਨ ਹੋ ਗਏ ਆ।
ਹਾਂਜੀ, ਅੱਛਾ ਜੀ,
ਇਹ ਥੱਲੇ ਅੱਠ ਕਿਲੋ ਬੌਲਾ ਹੋਊਗਾ ਹੁਣ।
ਠੀਕ ਹੈ ਜੀ।
ਹਾਂਜੀ,
ਅੱਠ ਕਿਲੋ ਬੋਲਾ, ਮਗਰ ਕੱਟਾ ਆ ਗਿਆ ਨਾ, ਮੇਲ ਕਾਫ ਆ ਦੋਸਤੋ ਇਹਦੇ ਥੱਲੇ, ਦੂਜਾ ਸੂਆ, ਤੇ ਬੋਲਾ ਜਿਹੜਾ ਹੈਗਾ ਅੱਠ ਕੁ ਕਿਲੋ ਬੋਲਾ ਚੌਂ ਦਿਨਾਂ ਦੀ ਸੂਈ ਦੇ ਥੱਲੇ।
ਮਗਰ ਕੱਟਾ ਜੀ।
ਥਣ ਥੁਣ ਵੇਖ ਕੇ ਆਹ ਚੈੱਕ ਕਰੋ ਜੀ, ਠੀਕ ਹੈ। ਮੁੱਠੀ ਥਣ ਪੂਰਾ ਲੰਬਾਈ ਦੇ ਵਿੱਚ ਪੂਰਾ ਜਿਹੜਾ ਸੋਹਣਾ ਥਣ ਲੱਗਾ। ਆਹ ਫੇਸ ਕੁਆਲਿਟੀ ਹੈ ਜੀ ਮੂੰਹ, ਤੇ ਚੌਥਾ ਦਿਨ ਆ, ਬੌਲੇ ਦੇ ਉੱਤੇ ਚੱਲਦੀ ਹੈ।
ਆਹ ਉਲਟ ਪੈਣੀ ਵਾਲੇ ਪਾਸੇ ਥਣ ਥੁਣ ਦੀ ਸ਼ੇਪ ਵੇਖੋ, ਠੀਕ ਆ। ਤੇ ਚਵਾ ਪਸਮਾ ਵਧੀਆ ਜੀ।
ਹਾਂਜੀ, ਬਹੁਤ ਚੰਗੀ, ਚੋਣ ਚੰਗੀ।
ਠੀਕ ਹੈ ਜੀ।
ਹਾਂਜੀ
ਚਵਾ ਪਸਮਾ ਵੀਰ ਕਹਿੰਦਾ ਵੀ ਇੱਕ ਨੰਬਰ ਆ, ਤੇ ਨਾਲ ਦੀ ਨਾਲ ਹੀ ਖੋਲ ਕੇ ਦਿਖਾਉਣੇ ਆਪਾਂ ਤੁਹਾਨੂੰ, ਤਸੱਲੀ ਦੇ ਨਾਲ ਤੋੜ ਕੇ ਦਿਖਾ ਦਾਂਗੇ, ਠੀਕ ਹੈ ਜੀ।
ਹਾਂਜੀ।
ਸੂਆ ਦੂਜਾ ਸੂਈ ਹੈ, ਠੀਕ ਆ। ਤੇ ਪਸ਼ੂ ਚੰਗੇ ਆ ਦੋਸਤੋ, ਚੰਗੇ ਪਸ਼ੂ ਆ। ਰੇਟ ਪੜਤਾ ਵੀ ਇਸ ਵੀਡੀਓ ਦੇ ਵਿੱਚ ਕੀਤਾ ਜਾਊਗਾ, ਮੁੱਲ ਭਾਅ ਪੜਤਾ ਕੀ ਰਹੂਗਾ, ਪੂਰੀ ਵੀਡੀਓ ਐਂਡ ਤੱਕ ਦੇਖਿਓ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਸਮਝ ਵਿੱਚ ਆ ਜਾਏ।
ਲੈ ਜਾ ਲੈ।
ਆਹ ਲਓ ਜੀ, ਤੋਰੋ ਜੀ, ਠੀਕ ਹੈ ਜੀ। ਕੱਦ ਸੋਹਣਾ ਦੋਸਤੋ, ਠੀਕ ਆ। ਮੱਝਾਂ ਨਾਰਮਲ ਜਿਹੜੀਆਂ ਹੁੰਦੀਆਂ ਨੇ ਮੀਡੀਅਮ ਸਾਈਜ਼ ਤੋਂ ਪਲੱਸ, ਵੱਡੀਆਂ ਮੱਝਾਂ ਦੇ ਵਿੱਚ ਗਿਣਤੀ ਤੁਸੀਂ ਕਰ ਸਕਦੇ ਹੋ। ਬਾਕੀ ਫੇਸ ਕੁਆਲਿਟੀ, ਪਿੱਠ ਪੁੜਾ ਬਿਲਕੁਲ ਪਤਲੀ ਚਮੜੀ, ਠੀਕ ਆ। ਥਣ ਲੇਵਾ ਆਹ ਬਖਾਲਾ ਜਿਹੜਾ ਬਿਲਕੁਲ ਹੁਣ ਬੌਲੇ ਤੇ ਇੱਕ ਵਾਰੀ ਫਿਰ ਕਨਫਰਮ ਕਰਾ ਦਿੰਨੇ ਆ, ਬੌਲੇ ਤੇ ਆ ਅੱਠ ਕਿਲੋ ਜਿਹੜਾ ਬੌਲਾ ਚਵਾਈ ਤੁਸੀਂ ਕਰੋਗੇ, ਠੀਕ ਆ। ਠੀਕ ਹੈ ਨਿਸ਼ਾਨ ਵੀਰੇ, ਫਿਰ ਕੀ ਮੁੱਲ ਲੈਣ ਦੇਣ ਕੀ ਕਰਤਾ ਇਹਦਾ?
ਮੁੱਲ ਰਾਜਵੀਰ ਪਝੱਤਰ ਹਜ਼ਾਰ, ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਪੰਜ ਸੌ ਚੋਂ ਛੋਟ ਕਰ ਦਾਂਗੇ।
ਹਾਂਜੀ, ਠੀਕ ਆ। ਬਹੱਤਰ ਚੋਂ ਵੀ ਪੰਜ ਸੌ ਛੋਟ, ਠੀਕ ਹੈ ਜੀ।
ਹਾਂਜੀ।
ਬਹੱਤਰ ਹਜ਼ਾਰ ਦੇ ਵਿੱਚੋਂ ਪੰਜ ਸੌ ਛੋਟ ਆ ਦੋਸਤੋ, ਠੀਕ ਹੈ ਜੀ। ਮੁੱਲ ਪਝੱਤਰ, ਡਿਮਾਂਡ ਜਿੰਨੀ ਮਰਜ਼ੀ ਆ, ਪਰ ਬਹੱਤਰ ਹਜ਼ਾਰ ਦੇ ਵਿੱਚੋਂ ਜਿਹੜੀ ਪੰਜ ਸੌ ਰੁਪਏ ਛੋਟ ਆ, ਠੀਕ ਆ। ਮੱਝ ਚੰਗੀ ਆ, ਤਾਜ਼ੀ ਸੂਈ ਸਵਾਈ ਆ ਦੋਸਤੋ, ਬੇਫਿਕਰੀ ਆ ਬਿਲਕੁਲ। ਜਿਹੜਾ ਪਸ਼ੂ ਸੋਇਆ ਸਵਾਇਆ, ਕਿਉਂਕਿ ਜੇਰ ਪ੍ਰੋਪਰ ਪਈ ਹੁੰਦੀ ਆ, ਕਿਸੇ ਨੂੰ ਕੋਈ ਚਿੰਤਾ ਦੀ ਲੋੜ ਨਹੀਂ ਕਿ ਜਾ ਕੇ ਜਿਹੜਾ ਦੋਸਤੋ ਸੇਵਾ ਕਰਕੇ ਪਸ਼ੂ ਦੀ ਚਵਾਈ ਕਰਨੀ ਹੁੰਦੀ ਆ ਤੁਸੀਂ, ਠੀਕ ਆ। ਤੇ ਇਹ ਪਹਿਲੇ ਨੰਬਰ ਵਾਲੀ ਜਿਹੜੀ ਦੋਸਤੋ ਝੋਟੀ ਹੋ ਗਈ। ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਇੱਕ ਨੀਲੀ ਦੀ ਜਿਹੜੀ ਦੋਸਤੋ ਇੱਕ ਅਗਲੀ ਝੋਟੀ ਦਿਖਾਉਣੇ ਆ। ਤੇ ਨਿਸ਼ਾਨ ਵੀਰੇ, ਕੀ ਪੂਰੀ ਡਿਟੇਲ ਐ ਇਸ ਸੈਕਿੰਡ ਨੰਬਰ ਝੋਟੀ ਦੀ?
ਇਹ ਵੀਰ ਜੀ ਦੂਜੇ ਸੂਏ ਆ।
ਇਹ ਦੂਜਣ ਹੂੰ
ਹਾਂਜੀ, ਦੁੱਧ ਦੇ ਥੱਲੇ ਬਾਰਾਂ ਲੀਟਰ ਤਿਆਰ ਆ ਇਸ ਟਾਈਮ ਤੇ।
ਬਾਰਾਂ ਲੀਟਰ ਆ ਜੀ, ਠੀਕ ਹੈ।
ਹਾਂਜੀ, ਆਪਾਂ ਗਿਆਰਾਂ ਲੀਟਰ ਦੀ, ਚਲੋ ਜੇ ਕਿਸੇ ਭਰਾ ਨੇ ਦੂਰ ਨੇੜੇ ਖੜਨੀ ਆ, ਗਿਆਰਾਂ ਕਿਲੋ ਦੀ ਆਪਾਂ ਗਰੰਟੀ ਦੇ ਦਾਂਗੇ।
ਹਾਂ ਹਾਂ ਗਿਆਰਾਂ ਕਿਲੋ ਦੀ।
ਹਾਂਜੀ, ਬਾਕੀ ਜਵਾਬ ਪਸਮਾ ਬਹੁਤ ਚੰਗਾ, ਮਗਰ ਇਹਦੇ ਵੀ ਮੇਲ ਕਾਫੀ ਆ ਗਿਆ।
ਹਾਂਜੀ, ਮੇਲ ਕਾਫ ਹੈ, ਠੀਕ ਹੈ।
ਹਾਂਜੀ,
ਤੇ ਟਾਈਮ ਕਿੰਨਾ ਦੱਸਿਆ ਸੀ ਨਿਸ਼ਾਨ ਬਾਈ ਨੇ?
ਇਹਨੂੰ ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਕੁ ਦਿਨ।
ਹਾਂਜੀ,
niliravi ਦਾ ਦੋਸਤੋ ਮਗਰ ਜਿਹੜਾ ਕੱਟਾ ਡਿੰਗੇ ਚੀਰ ਦੇ ਵਿੱਚ ਟੇਢਾ ਕੱਟ ਮਗਰ ਕੱਟਾ, niliravi ਦਾ ਮਗਰ ਕੱਟਾ, ਤੇ ਆਹ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਪੰਦਰਾਂ ਕੁ ਦਿਨ ਦਾ ਸਮਾਂ ਹੈ। ਗਿਆਰਾਂ ਸਾਢੇ ਗਿਆਰਾਂ ਲੀਟਰ ਘਰ ਦਾ, ਵੈਸੇ ਬਾਈ ਇਹਦਾ ਬਾਰਾਂ ਲੀਟਰ ਆ, ਪਰ ਗਿਆਰਾਂ ਸਾਢੇ ਗਿਆਰਾਂ ਲੀਟਰ ਤੁਸੀਂ ਚਵਾਈ ਹੈ ਜਿਹੜੀ ਉਹ ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਆ। ਅੱਖ ਬਿੱਲੀ ਮਣਕੀ ਅੱਖ ਆ ਤੇ ਨੀਲੀ ਦੇ ਵਿੱਚ ਆ। ਬਾਕੀ ਕੱਟਾ ਮਾਰਕਿੰਗ ਬਹੁਤ ਵਧੀਆ ਦੇ ਵਿੱਚ ਪਾਇਆ। ਸੋ ਕਿਸੇ ਵੀਰ ਨੇ ਬੱਚੇ ਲੈਣੇ ਆ ਕਿ ਸੀਮਨ ਦੀ ਵੱਖਰੀ ਸਿਲੈਕਸ਼ਨ ਕਰਕੇ, ਚੋਣ ਕਰਕੇ ਤੇ ਬੱਚੇ ਵੀ ਆਉਣ ਵਾਲੇ ਸਮੇਂ 'ਚ ਹੋਰ ਵੀ ਵਧੀਆ ਲੈ ਸਕਦੇ ਹੋ। ਫਿਲਹਾਲ ਮਗਰ ਕੱਟਾ ਮੇਲ ਕਾਫ ਗਿਆਰਾਂ ਲੀਟਰ ਸਾਢੇ ਗਿਆਰਾਂ ਦੀ ਤਸੱਲੀ ਹੈ, ਠੀਕ ਆ। ਆਹ ਲਓ ਜੀ, ਬਿਲਕੁਲ ਭੌਂ ਦੇ ਨਾਲ ਜਿਹੜੀ ਦੋਸਤੋ ਥੱਲੇ ਧਰਤੀ ਨਾਲ ਟੱਚ ਕਰਦੀ ਪੂਛ ਆ। ਨੀਲੀ ਪਸ਼ੂ ਦੀ ਜਿਹੜੀ ਖਾਸੀਅਤ ਆ, ਠੀਕ ਆ, ਬਿਲਕੁਲ ਧਰਤੀ ਨਾਲ ਟੱਚ ਕਰਦੀ ਪੂਛ ਆ। ਵੇਖੋ ਜੀ, ਖੋਲ ਕੇ ਤੋਰ ਕੇ ਦਿਖਾਉਣੇ ਆਪਾਂ ਤੁਹਾਨੂੰ। ਪਿੱਠ ਪੁੜੇ ਦੀ ਸੋਹਣੀ ਆ, ਠੀਕ ਆ, ਚੌੜਾਈ ਤੁਸੀਂ ਵੇਖ ਸਕਦੇ ਪਿੱਠ ਪੁੜੇ ਦੀ, ਤੇ ਰਾਜੀ ਆ ਪੂਰੀ ਪਤਲੇ ਚੰਮ ਦੇ ਵਿੱਚ। ਬਾਕੀ ਥਣ ਥੁਣ ਦੀ ਕੁਆਲਿਟੀ ਵੀ ਚੰਗੀ ਖਾਸ ਆ। ਸੋ ਬਾਕੀ ਅਗਲੇ ਪਿਛਲੇ ਥਣਾਂ ਦਾ ਗੈਪ, ਸਾਈਜ਼ ਉਹ ਸਾਰਾ ਤੁਸੀਂ ਚੈੱਕ ਕਰ ਸਕਦੇ ਹੋ। ਸੋ ਥੋੜ੍ਹਾ ਜਿਹਾ ਦੋਸਤੋ ਦੇਰੀ ਹੋ ਗਈ ਸੀਗੀ, ਵੀਡੀਓ ਥੋੜ੍ਹਾ ਜਿਹਾ ਜਲਦੀ ਬਣਾਉਣੀ ਸੀਗੀ, ਠੀਕ ਆ। ਵੀਡੀਓ ਦਾ ਟਾਈਮ ਵੀਰ ਨੂੰ ਥੋੜ੍ਹਾ ਜਿਹਾ ਪਹਿਲਾਂ ਦਿੱਤਾ ਸੀਗਾ, ਥੋੜ੍ਹਾ ਜਿਹਾ ਅੱਗਾ ਪਿੱਛਾ ਹੋਣ ਕਰਕੇ ਥੋੜ੍ਹੀ ਜਿਹੀ ਲੇਟ ਵੀਡੀਓ ਬਣਦੀ ਪਈ ਆ। ਸੋ ਬਾਕੀ ਚਵਾਈ ਆ ਤੁਸੀਂ ਦੋ ਟਾਈਮ ਕਰ ਲਿਓ। ਕਿਸੇ ਵੀਰ ਨੂੰ ਕੋਈ ਭੁਲੇਖਾ ਹੋਵੇ ਵੀ ਹੈ ਨਾ, ਟਾਈਮ ਤੋਂ ਟਾਈਮ ਆਪਦਾ ਬੰਨ੍ਹ ਕੇ ਚਵਾਈ ਕਰਿਆ ਕਰੋ ਪਸ਼ੂ ਦੀ। ਕਈ ਵਾਰ ਹੁੰਦਾ ਵੀ ਅੱਗਾ ਪਿੱਛਾ ਕਰਕੇ ਚਵਾਈ ਕਰਕੇ ਕਈ ਵੀਰਾਂ ਦੇ ਵੀ ਦੁੱਧ ਓਨਾ ਪ੍ਰੋਪਰ ਨਹੀਂ ਨਿਕਲਦਾ, ਇਸ ਕਰਕੇ ਟਾਈਮ ਤੋਂ ਟਾਈਮ ਜੇ ਛੇ ਵਜੇ ਚੋਈ ਤਾਂ ਛੇ ਵਜੇ ਖਾਲੀ ਕਰਨ ਤੋਂ ਬਾਅਦ ਆਪਦੀ ਦੋ ਟਾਈਮ ਦੀ ਚਵਾਈ ਕਰ ਲਿਆ ਕਰੋ। ਅੱਛਾ ਨਿਸ਼ਾਨ ਵੀਰੇ, ਫਿਰ ਇਸ ਨੀਲੀ ਦਾ ਕੀ ਮੁੱਲ ਕਰਤਾ?
ਵੀਰ ਜੀ ਮੁੱਲ ਇਹਦਾ ਪਚਾਸੀ ਹਜ਼ਾਰ, ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਅੱਸੀ ਹਜ਼ਾਰ ਦੀ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਮੁੱਲ ਪਚਾਸੀ ਹੈ ਤੇ ਅੱਸੀ ਹਜ਼ਾਰ ਦੋਸਤੋ ਲੈ ਦੇ ਆ, ਠੀਕ ਆ। ਬਾਕੀ ਆ ਥਣ ਥੁਣ ਤੁਸੀਂ ਵੇਖ ਹੀ ਲਿਆ, ਪੂਰਾ ਤਸੱਲੀ ਵਾਲਾ, ਠੀਕ ਹੈ ਜੀ। ਨੋਕ ਵਾਲੇ ਤਿੱਖੇ ਥਣ ਨੇ, ਬਿਲਕੁਲ ਮੁੱਠੀ ਥਣ,
ਆ ਲਓ।
ਠੀਕ ਆ। ਤੇ ਨਿਸ਼ਾਨ ਵੀਰੇ, ਇਸ ਤੋਂ ਬਾਅਦ ਅਗਲੀ ਆਪਣੇ ਕੋਲ ਆ ਝੋਟੀ ਆ ਗਈ ਹੈ, ਠੀਕ ਆ।
ਹਾਂਜੀ,
ਸੋ ਬਹੁਤ ਘੱਟ ਦੋਸਤੋ ਚੰਗੀ ਸੇਵਾ ਦੇ ਵਿੱਚ ਪਸ਼ੂ ਪਲਿਆ ਹੋਵੇ ਤੇ ਬਿਲਕੁਲ ਟਾਈਮ ਤੇ ਜਿਹੜਾ ਗੱਭਣ ਹੋਇਆ ਹੋਵੇ, ਏ ਆਈ ਹੋਈ ਹੋਵੇ, ਕ੍ਰੋਸ ਹੋਇਆ ਹੋਵੇ, ਤੇ ਫਿਰ ਪਸ਼ੂ ਜਾ ਕੇ ਬਿਲਕੁਲ ਤਿਆਰੀ ਦੇ ਵਿੱਚ ਆਉਂਦਾ। ਦੋਂਦੀ ਵੀਰ ਨਿਸ਼ਾਨ ਦੱਸ ਰਿਹਾ ਸੀ ਵੀ ਦੋਂਦੀ ਝੋਟੀ ਆ, ਕੱਟੀ ਦੋਂਦੀ ਆ, ਦੋ ਦੰਦ ਆ ਦੋਸਤੋ, ਠੀਕ ਆ, ਬਿਲਕੁਲ ਸਥਾਈ ਤੇ ਸੂਣ ਦਾ ਬਿਲਕੁਲ ਨੇੜ ਆ, ਲਾਗੇ ਆ ਸੂਣ ਦੇ, ਪੁੱਛ ਲੈਂਦੇ ਆ। ਅੱਛਾ ਨਿਸ਼ਾਨ ਵੀਰ, ਝੋਟੀ ਮੂੰਹ ਦੰਦੋਂ ਦੋਂਦੀ ਹੈ, ਦੋ ਦੰਦ ਆ।
ਦੋ ਦੰਦ ਆ ਜੀ, ਬਿਲਕੁਲ ਪਿਓਰ ਦੋ ਦੰਦ ਆ, ਇਹ ਨਹੀਂ ਵੀ ਇੱਕ ਹੁੰਦਾ ਕਹਿ ਦੇਣਾ ਦੋ ਦੰਦ।
ਆ ਦਿਖਾਈਏ, ਦਿਖਾਓ ਜੀ,
ਹਾਂਜੀ, ਆ ਵੇਖੋ,
ਲਓ ਜੀ, ਠੀਕ ਆ ਜੀ, ਦੋਂਦੀ ਆ, ਠੀਕ ਆ ਜੀ। ਬਾਕੀ ਸਾਰੇ ਦੁੱਧ ਦੰਦ ਆ ਦੋਸਤੋ, ਛੇ ਦੇ ਛੇ ਤੇ ਦੋ ਦੰਦ ਜਿਹੜੇ ਸਥਾਈ ਆ।
ਬਾਕੀ ਠੰਡੀ ਬਹੁਤ ਆ।
ਕੁੰਡੀ ਬਿਲਕੁਲ ਸਿੰਗੀ ਸੁੰਗੀ ਵੇਖੋਗੇ ਤਾਂ ਬਹੁਤ ਪਿਆਰੀ ਆ, ਸ਼ੌਕੀਨ ਆ, ਠੀਕ ਆ ਜੀ। ਆ ਵੇਖੋ, ਤੇ ਸਿੰਗੀ ਸੁੰਗੀ ਦੀ ਬਣਤਰ ਕਾਫੀ ਸੋਹਣੀ ਆ, ਖਾਸ ਆ, ਸਪੈਸ਼ਲ ਚੀਜ਼ ਆ ਤੇ ਕੱਟੀ ਬਹੁਤ ਪਿਆਰੀ ਆ, ਪਸੰਦ ਆਊਗੀ ਤੁਹਾਨੂੰ। ਬਾਕੀ ਲੇਵਟੀ ਆ ਜਿਹੜੀ ਦੋਸਤੋ, ਅਡਰ ਕੁਆਲਿਟੀ ਆ, ਉਹ ਵੀ ਕਾਫੀ ਸੋਹਣੀ ਆ। ਦੇਖੋ ਆਹ ਦੇਖੋ ਜੀ, ਠੀਕ ਆ। ਸਾਈਜ਼ ਵਿੱਥ ਵੁੱਥ ਵੇਖੋਗੇ ਤੇ ਬਾ ਕਮਾਲ ਆ ਦੋਸਤੋ, ਵਿੱਥ ਕਾਫੀ ਸੋਹਣੀ ਆ। ਝੋਟੀ ਹਜੇ ਪਹਿਲਣ ਸੋਹਣੀ ਆ, ਭਰਨਾ ਝੋਟੀ ਨੇ ਹਜੇ ਆਉਣ ਵਾਲੇ ਸਮਾਂ ਦੇ ਵਿੱਚ ਜਵਾਨ ਹੋਣਾ ਦੋਸਤੋ, ਚੌਗੀ ਛਿੱਗੀ ਦੰਦੋਂ ਜਵਾਨ ਹੋਣੀ ਹੈ ਤੇ ਕਾਫੀ ਭਰੂਗੀ। ਫਿਲਹਾਲ ਬਿਲਕੁਲ ਘੱਟ ਉਮਰ ਦੇ ਵਿੱਚ ਝੋਟੀ ਬਿਲਕੁਲ ਤਿਆਰੀ ਦੇ ਵਿੱਚ ਖੜੀ ਹੈ। ਤੇ ਨਿਸ਼ਾਨ ਵੀਰੇ ਤਿੱਪਣ ਕਿਵੇਂ ਆ?
ਬਹੁਤ ਚੰਗੀ ਜੀ ਟਿੱਪਣ, ਬਾਕੀ ਠੰਡੀ ਧੀਰੀ ਬੜੀ।
ਹਾਂ, ਸੀਲ ਵੀ ਬਹੁਤ ਆ, ਕੋਈ ਡਰਾਕਲ ਜਿਹਾ ਪਸ਼ੂ ਨਹੀਂ ਬਿਲਕੁਲ।
ਹਾਂ, ਸੀਲ ਸਲਾਗਾ ਪੂਰੀ ਆ
ਆ ਵੇਖੋ ਕਿੱਡੀ ਸੀਲ ਸਾਊ ਆ ਦੋਸਤੋ, ਠੀਕ ਆ।
ਜਿਸ ਤਰ੍ਹਾਂ ਮਰਜ਼ੀ ਨਾ ਤੇ ਜਾਓ, ਕੋਈ ਗੱਲਬਾਤ
ਲਓ ਜੀ, ਵੀ ਕਮਾਲ ਦੀ ਕੱਟੀ ਜਿਹੜੀ ਦੋਸਤੋ, ਕਮਾਲ ਦੀ ਝੋਟੀ ਲੈ ਕੇ ਜਾਓਗੇ।
ਠੰਡੀ ਧੀਰੀ।
ਸੋ ਬਾਕੀ ਰੇਟ ਪੜਤਾ ਤਾਂ ਚੰਗੇ ਪਸ਼ੂ ਤੋਂ ਚੰਗਾ ਵੀ ਭਰਨਾ ਪੈਂਦਾ, ਕਿਉਂਕਿ ਪਸ਼ੂ ਇੱਥੋਂ ਤੱਕ ਮਿਹਨਤ ਕਰਕੇ ਪਸ਼ੂ ਲਿਆਇਆ ਜਾਂਦਾ ਤੇ ਚੰਗਾ ਮੁੱਲ ਭਰ ਕੇ ਅੱਗੇ ਵਪਾਰ ਦੀ ਲਾਈਨ ਦੀ ਗੱਲ ਕਰ ਲਈਏ ਤੇ ਮੁੱਲ ਅੱਗੇ ਵੀ ਚੰਗਾ ਰਕਮ ਲਾ ਕੇ ਜਿਹੜੀ ਦੋਸਤੋ ਚੀਜ਼ ਖਰੀਦੀ ਜਾਂਦੀ ਆ। ਸੋ ਅੱਗੋਂ ਵੀ ਜਿਹੜਾ ਵੀਰ ਲੈ ਕੇ ਜਾਊਗਾ ਘਰੇ ਰੱਖਣ ਦਾ ਕੋਈ ਸ਼ੌਕੀਨ, ਤੇ ਦੋ ਪੈਸੇ ਬੇਸ਼ੱਕ ਤੁਹਾਨੂੰ ਕਿਤੇ ਦੁਖਦੇ ਨਹੀਂਗੇ, ਚੰਗੀ ਥਾਂ ਲੱਗਣਗੇ, ਦੁਖਦੇ ਨਹੀਂਗੇ, ਕੁਆਲਿਟੀ ਵਾਲੀ ਚੀਜ਼ ਆ ਪੂਰੀ, ਠੀਕ ਆ। ਅੱਛਾ ਨਿਸ਼ਾਨ ਵੀਰੇ, ਲੈਣ ਦੇਣ ਦਾ ਫਿਰ ਕੀ ਕੀਤਾ ਮੁੱਲ?
ਲੈਣ ਤੇ ਦੇਣ ਵੀਰ ਜੀ ਭਾਵੇਂ ਪਝੱਤਰ ਹਜ਼ਾਰ ਕਰ ਲਈਏ, ਸੱਤਰ ਹਜ਼ਾਰ ਚੋਂ ਦੋ ਹਜ਼ਾਰ ਰੁਪਇਆ ਛੋਟ ਕਰਾਂਗੇ।
ਆਹ ਸੱਤਰ ਚੋਂ ਦੋ ਹਜ਼ਾਰ ਛੂਟ, ਅਠਾਹਠ ਹਜ਼ਾਰ ਦੀ ਹੁੰਦੀ ਹੈ।
ਹਾਂਜੀ, ਅਠਾਹਠ ਹਜ਼ਾਰ ਦੀ ਝੋਟੀ ਦੇਵਾਂਗੇ। ਹਾਂ ਨਾ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਅਠਾਹਠ ਹਜ਼ਾਰ ਦੀ ਵੀਰ ਕਹਿੰਦਾ ਪਿਆ ਵੀ ਝੋਟੀ ਦਵਾਂਗੇ ਦੋਸਤੋ।
ਬਾਕੀ ਰਾਜਵੀਰ ਇੱਕ ਹਫ਼ਤਾ ਜੇ ਲੈ ਜੂਗੀ ਖੁੱਲਾ, ਇੱਕ ਹਫ਼ਤਾ ਜੇ ਲੈ ਜੂਗੀ ਝੋਟੀ, ਪੂਰੀ ਬਣ ਕੇ ਸੂਗੀ।
ਹੂੰ ਇੱਕ ਹਫ਼ਤਾ। ਹੂੰ
ਵੇਖੋ ਲੇਵਾ ਨਾ ਬਹੁਤ ਸੋਹਣਾ ਖੁੱਲਾ ਵਾ ਤੇ ਸੋਹਣਾ ਲੇਵਾ ਬਣਾ ਕੇ ਸੂਗੀ।
ਹਾਂ ਹੂੰ ਲਓ ਵੀ ਦੋਸਤੋ, ਭਰਾ ਨਿਸ਼ਾਨ ਕਹਿੰਦਾ ਵੀ ਇੱਕ ਹਫ਼ਤਾ ਪੂਰਾ ਲੈ ਜਾਊਗੀ, ਕਿਉਂਕਿ ਜਿਹੜਾ ਦੋਸਤੋ ਇੱਕ ਡੇਲੀ ਰੂਟੀਨ ਦਾ ਕੰਮ ਆ ਪਸ਼ੂਆਂ ਦੇ ਵਿੱਚ ਰਹਿਣ ਸਹਿਣ ਦਾ ਵੀ। ਸੋ ਵਧੇਰੇ ਵੰਡ ਪਤਾ ਵੀ ਤਕਰੀਬਨ ਕੋਈ ਹਫ਼ਤਾ ਛੇ ਦਿਨ ਖੰਡ ਲੈ ਕੇ ਜਾਊਗੀ ਹਜੇ ਖਿੱਚ ਕੇ, ਠੀਕ ਆ। ਤੇ ਝੋਟੀ ਪਿਆਰੀ ਆ, ਡਰਾਕਲ ਭਜਾਕਲ ਨਹੀਂ, ਜਿੱਦਾਂ ਮਰਜ਼ੀ ਨਾਰਮਲ ਕੋਈ ਬੰਦਾ ਆਣ ਕੇ ਕੋਲੇ ਖੜ ਜੇ, ਕਿਸੇ ਤਰ੍ਹਾਂ ਦਾ ਕੋਈ ਔਲ ਨਹੀਂ ਕਰਦੀ ਗੀ, ਠੀਕ ਆ। ਪਸੰਦ ਆਊਗੀ, ਖੋਲ ਕੇ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਜੀ, ਹਾਈਟ ਉਮਰ ਦੇ ਅਕੋਰਡਿੰਗ ਦੇਖੀਏ ਤੇ ਹਾਈਟ ਦੋਸਤੋ ਬਹੁਤ ਵਧੀਆ ਹੈਗੀ ਆ। ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਝੋਟੀ ਨੇ ਦੂਜੇ ਸੂਬੇ ਜਾ ਕੇ ਹੋਰ ਪੂਰਾ ਭਰਨਾ ਹੈ ਜੀ, ਠੀਕ ਆ। ਤੇ ਹਾਈਟ ਕੱਦ ਸੋਹਣਾ ਦੋਸਤੋ, ਕਾਫੀ ਸੋਹਣੀ ਸਿੰਗੀ ਸੁੰਗੀ ਬਣਤਰ ਸੋਹਣੀ ਆ। ਸ਼ੌਕੀਨੀ ਵੇਖੀ ਤੇ ਸ਼ੌਕੀਨੀ ਪ੍ਰੋਪਰ ਤੁਹਾਨੂੰ ਨਜ਼ਰ ਆਊਗੀ। ਤੇ ਥਣ ਦੇਵੇ ਦੀ ਬਹੁਤ ਜ਼ਿਆਦਾ ਸਾਫ਼ ਆ, ਅਗਲੇ ਪਿਛਲੇ ਥਣਾਂ ਦੇ ਵਿੱਚ ਡਿਫਰੈਂਸ ਕਾਫੀ ਸੋਹਣਾ ਹੈਗਾ। ਮੇਨ ਜਿਹੜਾ ਦੋਸਤੋ ਇੱਕ ਪਾਰਟ ਹੁੰਦਾ ਪਹਿਲਾਂ ਝੋਟੀ ਤੋਂ ਲੈ ਕੇ ਜਦੋਂ ਬਿਲਕੁਲ ਹਜੇ ਸੋਹਣੀ ਆ ਤੇ ਬਿਲਕੁਲ ਹਜੇ ਲੰਬਾ ਸਮਾਂ ਜਿਹੜਾ ਦੋਸਤੋ ਸੂਵੇ ਸੋਹਣੀ ਆ ਤੇ ਗੈਪ ਵਿੱਚ ਪੂਰਾ ਹੈਗਾ, ਠੀਕ ਹੈ ਜੀ। ਕੋਈ ਜੁੜ ਕੇ ਥਣ ਨਾ ਕਦੇ ਵੀ ਇਹਦਾ ਮਿਲੂਗਾ, ਨਖੇੜ ਹੀ ਮਿਲੂਗਾ ਜਿੰਨੇ ਵੀ ਅੱਗੇ ਸੂਏ ਆਉਣ ਵਾਲੇ ਸਮੇਂ 'ਚ ਸੂਊਗੀ। ਤੇ ਰੇਟ ਵੀਰ ਨੇ ਦੱਸਤਾ ਵੀ ਸੱਤਰ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਜਿਹੜਾ ਦੋ ਹਜ਼ਾਰ ਅਠਾਹਠ ਹਜ਼ਾਰ ਦੀ ਲੈ ਦੇ, ਠੀਕ ਆ।
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਝੋਟੀ ਦਿਖਾਉਣੇ ਆ, ਉਹ ਵੀ ਨਗੀਨਾ ਹੀ ਆ ਦੋਸਤੋ, ਚੰਗੀ ਸੋਹਣੀ ਝੋਟੀ ਆ, ਪਹਿਲਣ ਸੂਈ ਆ। ਤੇ ਅੱਛਾ ਨਿਸ਼ਾਨ ਭਾਈ, ਅਗਲੀ ਝੋਟੀ ਜਿਹੜੀ ਆਪਣੇ ਕੋਲ ਆ, ਇਹ ਪਹਿਲਣੀ ਹੈ?
ਹਾਂਜੀ, ਪਹਿਲਾਂ ਚਾਰ ਦੰਦ ਆ, ਨੀਲੀ ਚ ਆ ਗਈ ਇਹ ਵੀ।
ਇਹ ਚੌਗੀ ਆ। ਅੱਛਾ ਜੀ, ਠੀਕ ਆ।
ਹਾਂਜੀ।
ਪਹਿਲਣ ਝੋਟੀ ਆ ਦੋਸਤੋ, ਮੂੰਹੋਂ ਵੀਰਾਂ ਦਾ ਵੀ ਚਾਰ ਦੰਦ ਆ, ਠੀਕ ਆ। ਤੇ ਨੀਲੀ ਪੱਖ ਰੱਖਦੀ ਆ। ਬਾਕੀ ਮੱਥਾ ਤੁਸੀਂ ਵੇਖ ਸਕਦੇ ਹੋ ਫੁੱਲੀ ਆ, ਮੱਥੇ 'ਚ ਫੁੱਲ, ਅੱਖ ਦੇ ਵਿੱਚ ਜਵਾਬ ਹੈਗਾ, ਮਗਰਲੇ ਪੈਰ ਜਿਹੜੇ ਵਾਈਟ ਮਾਰਕਿੰਗ ਤੁਸੀਂ ਆ ਦੇਖੋ। ਤੇ ਨਿਸ਼ਾਨ ਭਾਈ, ਸੂਈ ਨੂੰ ਕਿੰਨੇ ਕੁ ਹੁਣ ਸਮੇਂ ਘੰਟੇ ਹੋਏ?
ਸੂਈ ਨੂੰ ਇਹਨੂੰ ਅਜੇ ਵੱਧ ਤੋਂ ਵੱਧ ਦੋ ਤਿੰਨ ਘੰਟੇ ਹੋਏ ਆ। ਹਾਂਜੀ, ਜੇਰ ਤੁਹਾਡੇ ਕੋਲ ਹੀ ਪਾਤੀ ਉਹਨੇ।
ਦੋ ਤਿੰਨ ਘੰਟੇ ਦਾ ਸਮਾਂ ਹੋਇਆ ਸੂਈ ਨੂੰ। ਜੇਰ ਦੋਸਤੋ ਮੇਰੇ ਹੁੰਦਿਆਂ ਤਕਰੀਬਨ ਪੈ ਚੁੱਕੀ ਹੈ, ਠੀਕ ਆ। ਸੋ ਬਾਕੀ ਜੇਰ ਕੋਲੇ ਵੀ ਹੈਗੀ ਆ, ਕਿਸੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਤੁਸੀਂ ਆਪਦੀ ਵੈਰੀਫਾਈ ਕਰ ਲਿਓ, ਠੀਕ ਆ, ਵੇਖ ਲਿਓ ਫਿਲਹਾਲ। ਤੇ ਆਹ ਲਓ ਜੀ, ਆਹ ਮਗਰ ਕੱਟਾ ਜੀ ਮੇਲ, ਗਿੱਲਾ ਨਾੜੂ ਬੱਚੇ ਦੇ ਨਾਲ ਆ ਜੀ, ਆ ਦੇਖੋ, ਠੀਕ ਆ।
ਹਾਂਜੀ, ਮੇਰਾ
ਜਸਟ ਕੁਝ ਕੁ ਆਵਰ ਪਹਿਲਾਂ ਜਿਹੜਾ ਦੋਸਤੋ ਪਸ਼ੂ ਸੂਇਆ ਤੇ ਜੇਰ ਪ੍ਰੋਪਰ ਪੈ ਗਈ ਆ। ਤੇ ਬਾਕੀ ਨਿਸ਼ਾਨ ਭਾਈ ਥੋੜਾ ਬਹੁਤਾ ਬੌਲੇ ਦੇ ਵਿੱਚ ਕੋਈ ਕੀਤੀ ਕੋਈ ਚਵਾਈ?
ਨਹੀਂ ਵੀਰ ਜੀ, ਅਜੇ ਚਵਾਈ ਨਹੀਂ ਕੀਤੀ, ਚਵਾਈ ਨਹੀਂ ਕੀਤੀ ਅਜੇ, ਅਜੇ ਮਤਲਬ ਜੇਰ ਹੀ ਹੁਣ ਪਈ ਆ।
ਹਜੇ ਥੋੜੀ ਹਾਂ ਕੀਤੀ ਨਹੀਂ, ਠੀਕ ਆ। ਬਾਕੀ ਉਮੀਦ ਕਰਦੇ ਆ ਵੀ ਚੰਗੀ ਹੋਊਗੀ।
ਹਾਂਜੀ ਹਾਂਜੀ, ਚੋਣ ਠੰਡੀ ਹੋਊਗੀ, ਬੱਚਾ ਲੈਂਦੀ ਉਹ ਵੇਖੋ ਵਿਖਾ ਦਿਓ, ਬਿਲਕੁਲ ਚੱਟਦੀ, ਕੋਈ ਗੱਲ ਨਹੀਂ, ਠੰਡੀ ਧੀਰੀ ਨਿਕਲੂਗੀ ਆਲ ਤੇ।
ਹਾਂ ਹਾਂਜੀ ਹਾਂਜੀ। ਬੱਚੇ ਨੂੰ ਜਿਹੜਾ ਦੋਸਤੋ ਕੁਝ ਕੁ ਸਮਾਂ ਪਹਿਲਾਂ ਜਿਹੜਾ ਥੋੜਾ ਬਹੁਤਾ ਸਾਫ਼ ਕੀਤਾ, ਚੱਟ ਚੁੱਟ ਕੇ ਬੱਚੇ ਨੂੰ ਬਿਲਕੁਲ ਸਾਫ਼ ਕਰਕੇ ਥੋੜਾ ਜਿਹਾ ਪਸ਼ੂ ਫ੍ਰੀ ਆ। ਤੇ ਬਾਕੀ ਪਹਿਲਣ ਸੂਈ ਆ, ਠੀਕ ਆ। ਥੋੜਾ ਬਹੁਤਾ ਉੱਨੀ ਇੱਕੀ ਪਸ਼ੂ ਮਾੜਾ ਮੋੜ ਉੱਨੀ ਕੀ ਕਰਿਓ, ਮੈਂ ਕੁਝ ਕਹਿ ਨਹੀਂ ਸਕਦਾ ਕਿ ਬਾਕੀ ਪਹਿਲਣ ਪਸ਼ੂ ਮਾੜਾ ਮੋੜ ਸਾਰੇ ਵੀਰ ਜਿਨ੍ਹਾਂ ਨੇ ਪਸ਼ੂ ਨਾਰਮਲ ਰੱਖੇ ਆ, ਡੇਅਰੀ ਫਾਰਮਿੰਗ ਦਾ ਕੰਮ ਆ, ਪਸ਼ੂ ਕਈ ਵਾਰ ਮਾੜਾ ਜਿਹਾ ਕਰਦਾ ਵੀ ਆ। ਬਾਕੀ ਬੱਚਾ ਲਿਆ, ਬੱਚਾ ਕਿਸੇ ਵੀਰ ਨੇ ਖਰੀਦਣੀ ਆਪਦੀ ਬੱਚਾ ਥੱਲੇ ਪਵਾ ਕੇ ਧਾਰਾਂ ਮਾਰ ਕੇ ਤਸੱਲੀ ਕਰ ਸਕਦੇ ਹੋ, ਠੀਕ ਆ। ਥਣ ਥੁਣ ਬਹੁਤ ਜ਼ਿਆਦਾ ਕੁਆਲਿਟੀ ਦਾ ਮੁੱਠੀ ਵਾਲਾ ਥਣ। ਸੋ ਥੋਰ ਆਪਾਂ ਤੋਰ ਦਿੰਦੇ ਹਾਂ ਜੇ ਖੋਲ ਕੇ ਤੁਹਾਨੂੰ ਦਿਖਾਉਂਦੇ ਹਾਂ, ਠੀਕ ਆ। ਜਸਟ ਦੋ ਤੋਂ ਤਿੰਨ ਤਿੰਨ ਕੁ ਘੰਟੇ ਦਾ ਸਮਾਂ ਜਿਹੜਾ ਦੋਸਤੋ ਪਹਿਲਾਂ ਵਿਆਹੀ ਆ, ਠੀਕ ਆ। ਤੇ ਫਸਟ ਲੈਕਟੇਸ਼ਨ ਦੇ ਵਿੱਚ ਦੋਸਤੋ ਵਿਆਹੀ ਆ।
ਵਿਖਾ ਦੇ ਕਿੰਨੀ ਆ।
ਆਹ ਦੇਖੋ ਜੀ, ਹਵਾਨਾ ਲੇਵਟੀ ਕਾਫੀ ਸੋਹਣੀ ਇਹਦੀ ਵੀ, ਥਣ ਥੁਣ ਪੂਰਾ ਨਖੇੜ ਤੇ ਆ ਜੀ, ਚਾਰ ਚਾਰ ਇੰਚ ਨਖੇੜ ਦੇ ਉੱਤੇ ਥਣ ਲੱਗਾ। ਆਹ ਦੇ ਲਓ ਜੀ, ਅੱਛਾ ਨਿਸ਼ਾਨ ਵੀਰੇ, ਫਿਰ ਇਹਦਾ ਕੀ ਲੈਣ ਦੇਣ ਕਰਤਾ ਮੁੱਲ?
ਮੈਂ ਤੇ ਰਾਜਵੀਰ ਮੁੱਲ ਤੇ ਭਾਵੇਂ ਅੱਸੀ ਹਜ਼ਾਰ ਕਰ ਲਗੇ, ਪਝੱਤਰ ਹਜ਼ਾਰ, ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਹੂੰ ਬਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ, ਬਹੱਤਰ ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ। ਡਿਮਾਂਡ ਚਾਹੇ ਅੱਸੀ ਕਰ ਲਈਏ, ਬਹੱਤਰ ਦੀ ਹਾਂ ਨਾ ਜਿਹੜੀ ਹੈ। ਬਹੱਤਰ ਹਜ਼ਾਰ ਦੀ ਵੀਰੋ ਜਿਹੜੀ ਹਾਂ ਨਾ ਹੈਗੀ, ਬਹੱਤਰ ਜਿਹੜਾ ਜੈਸ ਨੂੰ ਵਾਲਾ ਰੇਟ ਆ, ਮੁੱਲ ਡਿਮਾਂਡ ਪਝੱਤਰ ਸਮਝ ਲਿਓ, ਅੱਸੀ ਸਮਝ ਲਿਓ, ਬਹੱਤਰ ਹਜ਼ਾਰ ਦੀ, ਠੀਕ ਹੈ।
ਇੱਕ ਬੱਚਾ ਮਾੜੇ ਪਰੇ ਨੂੰ ਬੱਚਾ ਕਰੀ, ਅੱਗੇ ਕਰਦੇ ਬੱਚਾ ਇੱਥੇ ਮਾੜਾ ਪਰੇ ਨੂੰ ਆਪ ਹੋ ਜਾਣਾ, ਬੱਚੇ ਦੇ ਲੱਗ ਜਾਂਦੇ।
ਤੇ ਤਾਜ਼ੀ ਸੂਈ ਆ, ਬੇਫਿਕਰੀ ਆ ਦੋਸਤੋ, ਜੇਰ ਪ੍ਰੋਪਰ ਪੈ ਗਈ ਆ, ਠੀਕ ਆ, ਜੇਰ ਪ੍ਰੋਪਰ ਪੈ ਗਈ।
ਮੈਂ ਬੱਚੇ ਦੇ ਪੂਰਾ ਵੇਖੋ ਕਰਦੇ।
ਆਹ ਦੇਖੋ ਜੀ, ਠੀਕ ਹੈ, ਲਓ ਜੀ, ਠੀਕ ਹੈ। ਤੇ ਨਿਸ਼ਾਨ ਭਾਈ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਬੋਲ ਦਈਏ।
ਚੁਰਾਨਵੇਂ ਇੱਕ ਛਿਹੱਤਰ ਸੈਂਤੀ ਜ਼ੀਰੋ ਚੁਰਾਸੀ।
ਹਾਂਜੀ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਨਿਸ਼ਾਨ, ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਇੱਧਰ ਆ ਜਾ, ਚੱਟਾਂ ਦੇ ਬੱਚੇ ਨੂੰ।
ਚਾਰ ਪਸ਼ੂ ਦਿਖਾਏ ਆ, ਤਿੰਨ ਬਿਲਕੁਲ ਸੂਏ ਸਵਾਏ ਆ ਦੋਸਤੋ, ਦੁੱਧ ਮਿਲਕਿੰਗ ਤੇ ਆ। ਇੱਕ ਝੋਟੀ ਬਹੁਤ ਸੋਹਣੀ ਸ਼ੌਕੀਨ ਝੋਟੀ ਦਿਖਾਈ, ਪਸੰਦ ਆਊਗੀ। ਪਸੰਦ ਆਇਆ ਪਸ਼ੂ ਆਪਦੀ ਨਰਕ ਪਰਖਾ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।